ਬਹੁਤ ਧੰਨਵਾਦ ਆ ਡੇਲੀ ਪੋਸਟ ਪੰਜਾਬੀ ਦਾ ਜਿਹੜਾ ਸਾਡੇ ਨਾਲ 13 ਤਰੀਕ ਤੋਂ ਖੜਾ ਸੋ ਇੱਕ گاਉਂਦਾ ਉਹ ਸਾਡੀ ਰੱਬ ਨੇ ਡੇ ਆ ਡੀ ਲਾਈਏ ਸ਼ੰਭੂਬਰੀ ਅਰ ਪਟਣ ਦੀ ਲਾਬ ਹੀ ਰਿਆ ਆਰ ਨੇਤਾ ਉਹ ਕਿੱਥੇ ਸੁੱਤੇ ਪਏ ਓ ਕੜਾ ਖਾਕ ਕਹਿੰਦਾ ਪਿੰਦੇ ਫੇਰੇ ਸਾਰਾ ਗੈਂਗਲੈਂਡ ਬਣਿਆ ਆਖਦੀਆਂ ਜੱਟਾ ਸ਼ਹਿਰ ਕਿਹੜਾ ਮਾਰ ਜਾ ਮਨਕਰਤਾਲਖਾ ਉਹ ਕਿੱਥੇ ਆ ਭਰਾਵਾ ਆ ਜਾ ਸ਼ੰਭੂ ਬਾਰਡਰ ਤੈਨੂੰ ਵੀ ਢੀਕਦਾ ਇੱਕ ਕਹਿੰਦਾ ਪਿੱਤਰਾ ਨੂੰ ਸ਼ੌਕ ਹੱਥਿਆਰਾ ਦਾ ਓ ਹੋ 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 ਬੱਬੂ ਮਨਾ ਓ ਯਾਰਾ ਤੈਨੂੰ ਵੀ ਡੀਕਦਾ ਰਹਦੀਆਂ ਸਹਲੀਆਂ ਵੀ ਰਹਦੀਆਂ ਨੇ ਡਰ ਡਰ ਕੇ ਜੱਟੀ ਬੈਲੀ ਨਾਲ ਮੰਗੀ ਹੋਈ ਐ ਓ ਪੈਣ ਕੌਰ ਬੀਏ ਈ ਕਿੱਥੇ ਆ ਤੇਰਾ ਗੱਜੜ ਬੈਲੀ ਈ ਕਿੱਥੇ ਆ ਤੇਰਾ ਜਰਨੈਲ ਜੈਲੀ ਈ ਕਦੋਂ ਆਏ ਸ਼ੰਭੂ ਬੈਰੀ ਕੇ ਤਾਨੂੰ ਪਟੂਗਾ ਕਹਿੰਦੀ ਐ ਕਮਣ ਕਮਾਉਣ ਨੂੰ ਤਾਂ ਥਾਰ ਰੱਖਿਆ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਉਹ ਪਹਿਨੇ ਸ਼ਰੰਦਾ ਸ਼ਰਮਾ ਮੈਂ ਕਿੱਥੇ ਆ ਤੇਰਾ ਬੁਲਟ ਨੀ ਆਉਂਦੇ ਪਟਾਕੇ ਨਹੀਂ ਦੇ ਆਏ ਨਾ ਉਹਰੇ ਸ਼ਾ ਮਾਰਦਾ ਉਹ ਵੀ ਆ ਜਾ ਇੱਕ ਕਹਿੰਦਾ ਮੂਰੇ ਝਟਖਾੜ ਪੂ ਖੜਾ ਦਲਜੀਤਾਂ ਓਏ ਤੂੰ ਅਮਰੀਕਾ ਚ ਨਿਊਰਲ ਖਾ ਕੇ ਸੌਂ ਗਿਆ ਓਏ ਦਲਜੀਤਾਂ ਤੂੰ ਵੀ ਆ ਜਾ ਇੱਕ ਕਹਿੰਦਾ ਅਰਜਨ ਬੈਲੀ ਨੇ ਪੱਬ ਛੋੜ ਕੇ ਗਨਾਸੀ ਮਾਰ ਬੱਬੜਾ ਓਏ ਨਾ ਤੇਰੀ ਗਨਾਸੀ ਓਏ ਨਾ ਤੇਰਾ ਅਰਜਨ ਬੈਲੀ ਓ ਕਿੱਥੇ ਆਏ ਓ ਕਿਹੜੀ ਕੜਕੀ ਸੁੱਤਾ ਪਿਆ ਓਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਆ ਓ ਜੈਜੀ ਬੀਆ ਓ ਤੇਰੇ ਬੂਟ ਓ ਤੇਰਾ ਪੈਂਟ ਕੋਟ ਮੈਂ ਸਿਮਿਆ ਦੂੰ ਓ ਤੇਰੇ ਵਾਲਾਂ ਨੂੰ ਜੈਲ ਲਵਾ ਦੂੰ ਓ ਤੇਰਾ ਪੂਰਾ ਡੈਕੋਰੇਸ਼ਨ ਕਰਾ ਦੂੰਗਾ ਜ ਆ ਮੇਰਾ ਵੀਰ ਸੰਭੂ ਬਾਦਰ ਤੇ ਇੱਕ ਕਹਿੰਦਾ ਮਿੱਤਰਾਂ ਦਾ ਚਿੱਟਾ ਕੁਰਤਾ ਪਜਾਮਾ ਲੈ ਪੜ ਗਿਆ ਕਰਨਾ ਉਜ ਲਿਆ ਓਏ ਦबई ਦੀ ਚੁੱਚ ਤੇਰੀ ਮੈਂ ਲਾਉਂਗਾ ਓਏ ਮੈਂ ਤੈਨੂੰ ਅੱਛਾ ਲੈ ਕੇ ਆਉਂਗਾ ਓਹ ਤੇਰਾ ਕੁਰ ਚਿੱਟਾ ਕੁਰਤਾ ਪਜਾਮਾ ਵੀ ਭਰਾਵਾ ਦਿਖਾ ਦੇ ਇੱਕ ਕਹਿੰਦਾ ਜੱਟ ਕਾਬਸ ਹਿਲਾਉਣ ਦਾ ਸ਼ੌਕੀ ਓਏ ਢਲਵਾ ਉਹ ਕਿਹੜਾ ਢਲਵਾ ਹੋ ਦਿਲਪ੍ਰੀਤ ਢਲਵਾ ਦਿਲਪ੍ਰੀਤ ਢਲਵਾ ਓਹ ਦਿਲਪ੍ਰੀਤ ਢਲਵਾ ਓਏ ਆ ਜਾਓ ਭਰਾਵਾ ਕਾਫਜ਼ੇ ਫੇਰ ਲੈ ਲਈ ਤੇਰਾ ਆਪ ਜਾ ਵਿਆਹ ਸ਼ਾਦੀਆਂ ਚ ਖਾੜੇ ਲਾ ਲਿਓ ਕਲਾਕਾਰੋ ਆ ਜਾਓ ਭਰਾਵੋ ਓ ਕਲਾ ਬਹਿ ਕੇ ਨੌਜਵਾਨਾਂ ਨੂੰ ਘਬਰਾ ਨਾ ਕਰੋ ਤੱਤੇ ਗਾਣੇ गा ਕੇ ਅੱਜ ਭੈਣ ਮੇਰੀਏ ਸੁਮਨ ਜੀ ਟਲੀ ਭੈਣ ਆ ਤੂੰ ਮੇਰੀ ਕਿਉਂਕਿ ਮੈਂ ਭੈਣ ਇਹਨਾਂ ਨੂੰ ਹਿਸ਼ ਨਿਸ਼ ਦੇਣਾ ਚਾਹੁੰਦਾ ਕਲਾਕਾਰਾਂ ਕਿਉਂਕਿ ਉਹਨਾਂ ਨੇ ਕਟਬੀਟ ਕੀਤਾ ਕਿ ਅਸੀਂ ਵਿਆਹਾਂ ਦੇ ਪ੍ਰੋਗਰਾਮਾਂ ਚ ਪਿਚੀ ਆ ਜੇ ਭੈਣ ਕਿਸਾਨ ਨਾ ਰਹਾ ਫਸਲ ਨਾ ਰਹੀ ਐਮਸ ਬੀ ਨਾ ਮਿਲੀ ਇਹਨਾਂ ਦੇ ਭੈਣੇ ਖਾੜੇ ਕੌਣ ਲਵਾਊਗਾ ਸਾਡੀ ਰੱਬ ਨੇ ਏ ਡੀ ਲਾਈਏ ਸ਼ੰਭੂਬਰੀ ਅਰ ਪਟਣ ਦੀ ਲਾਬ ਹੀ ਰਿਆ ਆਰ ਨੇਤਾ ਉਹ ਕਿੱਥੇ ਸੁੱਤੇ ਪਏ ਓ ਕੜਾ ਖਾ ਕੇ ਕਹਿੰਦਾ ਪਿੰਦ ਫੇਰੇ ਸਾਰਾ ਗੈਂਗਲੈਂਡ ਬਣਿਆ ਆਖਦੀਆਂ ਜੱਟਾ ਸ਼ੈਰ ਕਿਹੜਾ ਮਾਰ ਜਾ ਮਨਕਿਰਤ aulkha ਉਹ ਕਿੱਥੇ ਆ ਭਰਾਵਾ ਆ ਜਾ ਸ਼ੰਭੂ ਬਾਰਡਰ ਤੈਨੂੰ ਵੀ ਡੀਕਦਾ ਕੋਈ ਕਹਿੰਦਾ ਕੋਈ ਤਰਾ ਨੂੰ ਸ਼ੌਕ ਹਥਿਆਰਾਂ ਦਾ ਹੋ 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 ਬੂ ਮਨਾ ਉਹ ਆ ਜਾ ਤੈਨੂੰ ਵੀ ਡੀਕਦਾ ਇੱਕ ਕਹਿੰਦੀ ਹੈ ਸਹਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ ਜੱਟੀ ਬੈਲੀ ਨਾਲ ਮੰਗੀ ਹੋਈ ਆ ਉਹ ਪੈਣ ਕਾ ਰੁਪਈਏ ਇਹ ਕਿੱਥੇ ਆ ਤੇਰਾ ਗੱਜੜ ਬੈਲੀ ਇਹ ਕਿੱਥੇ ਆ ਤੇਰਾ ਜਰਨੈਲ ਜੈਲੀ ਨੀ ਕਦੋਂ ਇਹ ਸ਼ੰਭੂ ਬੜੀ ਘਟਾ ਨੂੰ ਪਟੂਗਾ ਇੱਕ ਕਹਿੰਦੀ ਆ ਘਮਣ ਕਮਾਉਣ ਨੂੰ ਤਾਂ ਥਾਰ ਰੱਖੀ ਆ ਬੋਲਤਾ ਰੱਖਿਆ ਪਟਾਕੇ ਪਾਉਣ ਉਹ ਪਹਿਨੇ ਸ਼ਰੰਦਾ ਸ਼ਰਮਾ ਮੀ ਕਿੱਥੇ ਆ ਤੇਰਾ ਬੋਲਟ ਇਹਦਾ ਉਹਦੇ ਪਟਾਕੇ ਨਹੀਂ ਦੇ ਆ ਇਹ ਨਾ ਹੋਰੇ ਸ਼ਾ ਮਰਦਾ ਉਹ ਵੀ ਆ ਜਾ ਇੱਕ ਕਹਿੰਦਾ ਮੂਰੇ ਝਟਖਾੜ ਪੂ ਖੜਾ ਓ ਦਿਲਜੀਤ ਓ ਤੂੰ ਅਮਰੀਕਾ ਚ ਨਿਓੜਲ ਖਾ ਕੇ ਸੌਂ ਗਿਆ ਓ ਦਿਲਜੀਤਿਆ ਤੂੰ ਵੀ ਆ ਜਾ ਇੱਕ ਕਹਿੰਦਾ ਅਰਜਨ ਬੈਲੀ ਨੇ ਪੱਪ ਛੋੜ ਕੇ ਗੰਡਾਸੀ ਮਾਰੀ ਓਏ ਬਬਲਾ ਓਏ ਨਾ ਤੇਰੀ ਗੰਡਾਸੀ ਓਏ ਨਾ ਤੇਰਾ ਅਰਜਨ ਬੈਲੀ ਓਏ ਕਿੱਥੇ ਆਏ ਓਏ ਕਿਹੜੀ ਕਣਕੀ ਸੁੱਤਾ ਪਿਆ ਓਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਆ ਓ ਜੈਜੀ ਬੀਆ ਓ ਤੇਰੇ ਬੂਟ ਓ ਤੇਰਾ ਪੈਂਟ ਕੋਟ ਮੈਂ ਸਮਿਆ ਦੂੰ ਓ ਤੇਰੇ ਬੋਲਾਂ ਨੂੰ ਚੈਨ ਲਵਾ ਦੂੰ ਓ ਤੇਰਾ ਪੂਰਾ ਡੈਕੋਰੇਸ਼ਨ ਕਰਾ ਦੂੰਗਾ ਜ ਮੇਰਾ ਵੀਰ ਸੰਭੂ ਬਾਡਰ ਤੇ ਇੱਕ ਕਹਿੰਦਾ ਤਨਹਲਾ ਚਿੱਟਾ ਕੁਰਤਾ ਪਜਾਮਾ ਲੈ ਪੜ ਗਿਆ ਓਏ ਕਰਨਾ ਉਜ ਲਿਆ ਓਏ ਦबई ਦੀ ਚੁੱਚ ਤੇਰੀ ਮਹਿਲਾਉਂਗਾ ਓਏ ਮੈਂ ਤੈਨੂੰ ਅੱਛਾ ਲੈ ਕੇ ਆਉਂਗਾ ਓਏ ਤੇਰਾ ਕੋ ਚਿੱਟਾ ਕੁਰਤਾ ਪਜਾਮਾ ਵੀ ਭਰਾਵਾ ਦਿਖਾ ਦੇ ਇੱਕ ਗੱਲਾ ਜੱਟ ਕਾਬਜ਼ੇ ਹਿਲਾਉਣ ਦਾ ਸ਼ੌਕੀ ਓਏ ਢਿਲਵਾ ਓਏ ਕਿਹੜਾ ਤਨ ਉਹ ਦਿਲਪ੍ਰੀਤ ਢਿਲੋ ਉਹ ਦਿਲਪ੍ਰੀਤ ਢਿਲਤਨਵਾ ਓਏ ਆ ਜਾ ਓ ਭਰਾਵਾ ਕਾਬਜ਼ੇ ਫੇਰ ਲੈਨੀ ਹੇ ਰੌਧਿਆ ਵਿਆਹ ਸ਼ਾਦੀਆਂ ਚ ਖਾੜੇ ਲਾ ਲਿਓ ਕਲਾਕਾਰੋ ਆਜੋ ਭਰਾਵੋ ਓਏ ਕੱਲਾ ਬਹਿ ਕੇ ਨੌਜਵਾਨਾਂ ਨੂੰ ਘਬਰਾ ਨਾ ਕਰਾਉਣ ਗਾਣੇ ਗਾ ਕੇ ਅੱਜ ਭਣ ਮੇਰੀਏ ਸੁਮਨ ਜੀਟ ਵਾਲੀ ਭੈਣਾ ਤੂੰ ਮੇਰੀ ਕਿਉਂਕਿ ਮੈਂ ਭਣੇ ਇਹਨਾਂ ਨੂੰ ਹਿਸਨੇਸ਼ਨ ਦੇਣਾ ਚਾਹੁੰਦਾ ਕਰਾ ਕਰਾਂ ਕਿਉਂਕਿ ਉਹਨਾਂ ਨੇ ਕਟਬੀਚ ਕੀਤਾ ਕਿ ਅਸੀਂ ਵਿਆਹਾਂ ਦੇ ਪ੍ਰੋਗਰਾਮਾਂ ਚ ਵਿਚੀਆਂ ਜੇ ਭਣੇ ਕਿਸਾਨ ਨਾ ਰਹਾ ਫਸਲ ਨਾ ਰਹੀ ਐਮਐਸਪੀ ਨਾ ਮਿਲੀ ਇਨਾਂ ਦੇ ਭੈਣੇ ਖਾੜੇ ਕੌਣ ਲਵਾਊਗਾ